ਵੈਲਿੰਗਟਨ 'ਚ ਸੋਮਵਾਰ ਤੋਂ ਰੋਡ ਸਾਈਡ ਡਰੱਗ ਟੈਸਟਿੰਗ ਦੀ ਨਵੀਂ ਸਕੀਮ ਲਾਗੂ ਹੋਣ ਜਾ ਰਹੀ ਹੈ। ਨਿਊਜ਼ੀਲੈਂਡ ਪੁਲਿਸ ਦੇ ਇਸ ਨਵੇਂ ਸਖਤ ਸਕਰੀਨਿੰਗ ਸਿਸਟਮ ਤਹਿਤ ਹੁਣ ਕਿਸੇ ਵੀ ਸਮੇਂ ਕਿਸੇ ਵੀ ਚਲਦੀ ਗੱਡੀ ਨੂੰ ਰੋਕ ਕੇ ਡਰਾਈਵਰ ਦਾ ਡਰੱਗ ਟੈਸਟ ਕੀਤਾ ਜਾ ਸਕੇਗਾ। ਪੁਲਿਸ ਨਵੇਂ ਔਰਲ ਫਲੂਇਡ ਟੈਸਟਿੰਗ ਡਿਵਾਈਸ ਦੀ ਵਰਤੋਂ ਕਰੇਗੀ, ਜੋ ਚਾਰ ਮੁੱਖ ਨਸ਼ਿਆਂ ਦੀ ਪਛਾਣ ਕਰਨ ਦੇ ਯੋਗ ਹਨ, ਜਿਨ੍ਹਾਂ ਦੇ ਵਿੱਚ ਕੈਨੇਬਿਸ, ਮੈਥਾਮਫੇਟਾਮਾਈਨ, ਐਕਸਟੇਸੀ ਅਤੇ ਕੋਕੇਨ ਸ਼ਾਮਲ ਹਨ। ਇਹ ਸਿਸਟਮ ਦੇਸ਼ ਦੇ ਹੋਰ ਹਿੱਸਿਆਂ ਵਿੱਚ ਅਪ੍ਰੈਲ ਦੋ ਹਜ਼ਾਰ ਛੱਬੀ ਤੋਂ ਸ਼ੁਰੂ ਹੋਵੇਗਾ, ਜਦੋਂ ਕਿ ਮੱਧ ਦੋ ਹਜ਼ਾਰ ਛੱਬੀ ਤੱਕ ਇਸ ਦੀ ਨੈਸ਼ਨਲ ਲੈਵਲ ਤੇ ਪੂਰੀ ਰੋਲ ਆਊਟ ਦੀ ਉਮੀਦ ਹੈ। ਰੋਡ ਪੁਲਿਸਿੰਗ ਦੇ ਡਾਇਰੈਕਟਰ ਸੁਪਰਡੈਂਟ ਸਟੀਵ ਗ੍ਰਿਲੀ ਨੇ ਕਿਹਾ ਹੈ ਕਿ ਸ਼ਰਾਬ ਦੀ ਤਰ੍ਹਾਂ ਹਰ ਡਰੱਗ ਲਈ ਇੱਕ ਨਿਰਧਾਰਤ ਸੀਮਾ ਤੈਅ ਕੀਤੀ ਗਈ ਹੈ, ਜਿਸ ਨਾਲ ਤਾਜ਼ਾ ਵਰਤੋਂ ਦੀ ਪਛਾਣ ਹੋ ਸਕੇਗੀ, ਨਾ ਕਿ ਪੁਰਾਣੀ ਵਰਤੋਂ ਜਾਂ ਪੈਸਿਵ ਐਕਸਪੋਜ਼ਰ ਦੀ। ਇਸ ਦੇ ਨਾਲ ਹੀ ਪੁਲਿਸ ਪਹਿਲਾਂ ਦੀ ਤਰ੍ਹਾਂ ਕੰਪਲਸਰੀ ਇੰਪੇਅਰਮੈਂਟ ਟੈਸਟ ਵੀ ਵਰਤਣਾ ਜਾਰੀ ਰੱਖੇਗੀ, ਜਿੱਥੇ ਡਰਾਈਵਰ ਦੇ ਬਿਹੇਵੀਅਰ ਦੇ ਸ਼ੱਕ ਹੋਣ ਤੇ ਉਸ ਦੀ ਜਾਂਚ ਕੀਤੀ ਜਾ ਸਕੇਗੀ। ਗ੍ਰਿਲੀ ਨੇ ਕਿਹਾ ਹੈ ਕਿ ਜਿਨ੍ਹਾਂ ਡਰਾਈਵਰਾਂ ਨੂੰ ਦਵਾਈਆਂ ਲਿਖੀਆਂ ਗਈਆਂ ਹਨ, ਉਹ ਉਹਨਾਂ ਨੂੰ ਆਪਣੇ ਹੈਲਥ ਪ੍ਰੈਕਟੀਸ਼ਨਰ ਦੀ ਸਲਾਹ ਅਨੁਸਾਰ ਹੀ ਲੈਣ ਅਤੇ ਡਰਾਈਵਿੰਗ ਤੋਂ ਪਹਿਲਾਂ ਆਪਣੇ ਉੱਤੇ ਇਸ ਦੇ ਪ੍ਰਭਾਵ ਨੂੰ ਧਿਆਨ ਦੇ ਵਿੱਚ ਰੱਖਣ। ਉਹਨਾਂ ਨੇ ਸਪਸ਼ਟ ਕੀਤਾ ਹੈ ਕਿ ਰੋਡ ਸਾਈਡ ਤੇ ਕੋਈ ਵੀ ਮੈਡੀਕਲ ਨੋਟ ਜਾਂ ਪ੍ਰਿਸਕ੍ਰਿਪਸ਼ਨ ਦਿਖਾ ਕੇ ਡਰੱਗ ਟੈਸਟ ਤੋਂ ਬਚਿਆ ਨਹੀਂ ਜਾ ਸਕੇਗਾ। ਹਾਲਾਂਕਿ ਜੇ ਲੈਬ ਟੈਸਟ ਵਿੱਚ ਪੋਜ਼ਿਟਿਵ ਨਤੀਜਾ ਆਉਂਦਾ ਹੈ, ਤਾਂ ਡਰਾਈਵਰ ਬਾਅਦ ਵਿੱਚ ਮੈਡੀਕਲ ਡਿਫੈਂਸ ਲਈ ਅਪਲਾਈ ਕਰ ਸਕਦੇ ਹਨ। ਜੋ ਡਰਾਈਵਰ ਟੈਸਟ ਤੋਂ ਇਨਕਾਰ ਕਰਦੇ ਹਨ, ਉਹਨਾਂ ਨੂੰ ਚਾਰ ਹਜ਼ਾਰ ਡਾਲਰ ਜੁਰਮਾਨਾ, ਪਚੱਤਰ ਲਾਇਸੈਂਸ ਡੀਮੈਰਿਟ ਪੁਆਇੰਟ ਅਤੇ ਬਾਰਾਂ ਘੰਟਿਆਂ ਲਈ ਡਰਾਈਵ ਕਰਨ ਤੇ ਪਾਬੰਦੀ ਦਾ ਸਾਹਮਣਾ ਕਰਨਾ ਪਵੇਗਾ। ਗ੍ਰਿਲੀ ਨੇ ਕਿਹਾ ਹੈ ਕਿ ਸੁਨੇਹਾ ਸਾਫ਼ ਹੈ, ਨਸ਼ਾ ਕਰਕੇ ਗੱਡੀ ਨਾ ਚਲਾਓ। ਅਸੀਂ ਕਈ ਵਾਰ ਨਸ਼ੇ ਕਾਰਨ ਹੋਈਆਂ ਮੌਤਾਂ ਅਤੇ ਉਹਨਾਂ ਨਾਲ ਜੁੜੇ ਤਬਾਹੀਕਾਰ ਨਤੀਜੇ ਵੇਖੇ ਹਨ। ਜੇ ਤੁਸੀਂ ਨਸ਼ਾ ਕਰਕੇ ਸਟੀਅਰਿੰਗ ਦੇ ਪਿੱਛੇ ਬੈਠੋਗੇ, ਤਾਂ ਤੁਸੀਂ ਫੜੇ ਜਾਓਗੇ। ਵੈਲਿੰਗਟਨ 'ਚ ਸੋਮਵਾਰ ਤੋਂ ਰੋਡ ਸਾਈਡ ਡਰੱਗ ਟੈਸਟਿੰਗ ਦੀ ਨਵੀਂ ਸਕੀਮ ਲਾਗੂ ਹੋਣ ਜਾ ਰਹੀ ਹੈ। ਨਿਊਜ਼ੀਲੈਂਡ ਪੁਲਿਸ ਦੇ ਇਸ ਨਵੇਂ ਸਖਤ ਸਕਰੀਨਿੰਗ ਸਿਸਟਮ ਤਹਿਤ ਹੁਣ ਕਿਸੇ ਵੀ ਸਮੇਂ ਕਿਸੇ ਵੀ ਚਲਦੀ ਗੱਡੀ ਨੂੰ ਰੋਕ ਕੇ ਡਰਾਈਵਰ ਦਾ ਡਰੱਗ ਟੈਸਟ ਕੀਤਾ ਜਾ ਸਕੇਗਾ। ਪੁਲਿਸ ਨਵੇਂ ਔਰਲ ਫਲੂਇਡ ਟੈਸਟਿੰਗ ਡਿਵਾਈਸ ਦੀ ਵਰਤੋਂ ਕਰੇਗੀ, ਜੋ ਚਾਰ ਮੁੱਖ ਨਸ਼ਿਆਂ ਦੀ ਪਛਾਣ ਕਰਨ ਦੇ ਯੋਗ ਹਨ, ਜਿਨ੍ਹਾਂ ਦੇ ਵਿੱਚ ਕੈਨੇਬਿਸ, ਮੈਥਾਮਫੇਟਾਮਾਈਨ, ਐਕਸਟੇਸੀ ਅਤੇ ਕੋਕੇਨ ਸ਼ਾਮਲ ਹਨ। ਇਹ ਸਿਸਟਮ ਦੇਸ਼ ਦੇ ਹੋਰ ਹਿੱਸਿਆਂ ਵਿੱਚ ਅਪ੍ਰੈਲ ਦੋ ਹਜ਼ਾਰ ਛੱਬੀ ਤੋਂ ਸ਼ੁਰੂ ਹੋਵੇਗਾ, ਜਦੋਂ ਕਿ ਮੱਧ ਦੋ ਹਜ਼ਾਰ ਛੱਬੀ ਤੱਕ ਇਸ ਦੀ ਨੈਸ਼ਨਲ ਲੈਵਲ ਤੇ ਪੂਰੀ ਰੋਲ ਆਊਟ ਦੀ ਉਮੀਦ ਹੈ। ਰੋਡ ਪੁਲਿਸਿੰਗ ਦੇ ਡਾਇਰੈਕਟਰ ਸੁਪਰਡੈਂਟ ਸਟੀਵ ਗ੍ਰਿਲੀ ਨੇ ਕਿਹਾ ਹੈ ਕਿ ਸ਼ਰਾਬ ਦੀ ਤਰ੍ਹਾਂ ਹਰ ਡਰੱਗ ਲਈ ਇੱਕ ਨਿਰਧਾਰਤ ਸੀਮਾ ਤੈਅ ਕੀਤੀ ਗਈ ਹੈ, ਜਿਸ ਨਾਲ ਤਾਜ਼ਾ ਵਰਤੋਂ ਦੀ ਪਛਾਣ ਹੋ ਸਕੇਗੀ, ਨਾ ਕਿ ਪੁਰਾਣੀ ਵਰਤੋਂ ਜਾਂ ਪੈਸਿਵ ਐਕਸਪੋਜ਼ਰ ਦੀ। ਇਸ ਦੇ ਨਾਲ ਹੀ ਪੁਲਿਸ ਪਹਿਲਾਂ ਦੀ ਤਰ੍ਹਾਂ ਕੰਪਲਸਰੀ ਇੰਪੇਅਰਮੈਂਟ ਟੈਸਟ ਵੀ ਵਰਤਣਾ ਜਾਰੀ ਰੱਖੇਗੀ, ਜਿੱਥੇ ਡਰਾਈਵਰ ਦੇ ਬਿਹੇਵੀਅਰ ਦੇ ਸ਼ੱਕ ਹੋਣ ਤੇ ਉਸ ਦੀ ਜਾਂਚ ਕੀਤੀ ਜਾ ਸਕੇਗੀ। ਗ੍ਰਿਲੀ ਨੇ ਕਿਹਾ ਹੈ ਕਿ ਜਿਨ੍ਹਾਂ ਡਰਾਈਵਰਾਂ ਨੂੰ ਦਵਾਈਆਂ ਲਿਖੀਆਂ ਗਈਆਂ ਹਨ, ਉਹ ਉਹਨਾਂ ਨੂੰ ਆਪਣੇ ਹੈਲਥ ਪ੍ਰੈਕਟੀਸ਼ਨਰ ਦੀ ਸਲਾਹ ਅਨੁਸਾਰ ਹੀ ਲੈਣ ਅਤੇ ਡਰਾਈਵਿੰਗ ਤੋਂ ਪਹਿਲਾਂ ਆਪਣੇ ਉੱਤੇ ਇਸ ਦੇ ਪ੍ਰਭਾਵ ਨੂੰ ਧਿਆਨ ਦੇ ਵਿੱਚ ਰੱਖਣ। ਉਹਨਾਂ ਨੇ ਸਪਸ਼ਟ ਕੀਤਾ ਹੈ ਕਿ ਰੋਡ ਸਾਈਡ ਤੇ ਕੋਈ ਵੀ ਮੈਡੀਕਲ ਨੋਟ ਜਾਂ ਪ੍ਰਿਸਕ੍ਰਿਪਸ਼ਨ ਦਿਖਾ ਕੇ ਡਰੱਗ ਟੈਸਟ ਤੋਂ ਬਚਿਆ ਨਹੀਂ ਜਾ ਸਕੇਗਾ। ਹਾਲਾਂਕਿ ਜੇ ਲੈਬ ਟੈਸਟ ਵਿੱਚ ਪੋਜ਼ਿਟਿਵ ਨਤੀਜਾ ਆਉਂਦਾ ਹੈ ਤਾਂ ਡਰਾਈਵਰ ਬਾਅਦ ਵਿੱਚ ਮੈਡੀਕਲ ਡਿਫੈਂਸ ਲਈ ਅਪਲਾਈ ਕਰ ਸਕਦੇ ਹਨ। ਜੋ ਡਰਾਈਵਰ ਟੈਸਟ ਤੋਂ ਇਨਕਾਰ ਕਰਦੇ ਹਨ, ਉਹਨਾਂ ਨੂੰ ਚਾਰ ਹਜ਼ਾਰ ਡਾਲਰ ਜੁਰਮਾਨਾ, ਪਚੱਤਰ ਲਾਇਸੈਂਸ ਡੀਮੈਰਿਟ ਪੁਆਇੰਟ ਅਤੇ ਬਾਰਾਂ ਘੰਟਿਆਂ ਲਈ ਡਰਾਈਵ ਕਰਨ ਤੇ ਪਾਬੰਦੀ ਦਾ ਸਾਹਮਣਾ ਕਰਨਾ ਪਵੇਗਾ। ਗ੍ਰੀਲੀ ਨੇ ਕਿਹਾ ਹੈ ਕਿ ਸੁਨੇਹਾ ਸਾਫ਼ ਹੈ, ਨਸ਼ਾ ਕਰਕੇ ਗੱਡੀ ਨਾ ਚਲਾਓ। ਅਸੀਂ ਕਈ ਵਾਰ ਨਸ਼ੇ ਕਾਰਨ ਹੋਈਆਂ ਮੌਤਾਂ ਅਤੇ ਉਹਨਾਂ ਨਾਲ ਜੁੜੇ ਤਬਾਹੀਕਾਰ ਨਤੀਜੇ ਵੇਖੇ ਹਨ। ਜੇ ਤੁਸੀਂ ਨਸ਼ਾ ਕਰਕੇ ਸਟੀਅਰਿੰਗ ਦੇ ਪਿੱਛੇ ਬੈਠੋਗੇ ਤਾਂ ਤੁਸੀਂ ਫੜੇ ਜਾਓਗੇ। ਵੈਲਿੰਗਟਨ 'ਚ ਸੋਮਵਾਰ ਤੋਂ ਰੋਡ ਸਾਈਡ ਡਰੱਗ ਟੈਸਟਿੰਗ ਦੀ ਨਵੀਂ ਸਕੀਮ ਲਾਗੂ ਹੋਣ ਜਾ ਰਹੀ ਹੈ। ਨਿਊਜ਼ੀਲੈਂਡ ਪੁਲਿਸ ਦੇ ਇਸ ਨਵੇਂ ਸਖਤ ਸਕਰੀਨਿੰਗ ਸਿਸਟਮ ਤਹਿਤ ਹੁਣ ਕਿਸੇ ਵੀ ਸਮੇਂ ਕਿਸੇ ਵੀ ਚਲਦੀ ਗੱਡੀ ਨੂੰ ਰੋਕ ਕੇ ਡਰਾਈਵਰ ਦਾ ਡਰੱਗ ਟੈਸਟ ਕੀਤਾ ਜਾ ਸਕੇਗਾ। ਪੁਲਿਸ ਨਵੇਂ ਔਰਲ ਫਲੂਇਡ ਟੈਸਟਿੰਗ ਡਿਵਾਈਸ ਦੀ ਵਰਤੋਂ ਕਰੇਗੀ, ਜੋ ਚਾਰ ਮੁੱਖ ਨਸ਼ਿਆਂ ਦੀ ਪਛਾਣ ਕਰਨ ਦੇ ਯੋਗ ਹਨ, ਜਿਨ੍ਹਾਂ ਦੇ ਵਿੱਚ ਕੈਨੇਬਿਸ, ਮੈਥਾਮਫੇਟਾਮਾਈਨ, ਐਕਸਟੇਸੀ ਅਤੇ ਕੋਕੇਨ ਸ਼ਾਮਲ ਹਨ। ਇਹ ਸਿਸਟਮ ਦੇਸ਼ ਦੇ ਹੋਰ ਹਿੱਸਿਆਂ ਵਿੱਚ ਅਪ੍ਰੈਲ ਦੋ ਹਜ਼ਾਰ ਛੱਬੀ ਤੋਂ ਸ਼ੁਰੂ ਹੋਵੇਗਾ, ਜਦੋਂ ਕਿ ਮੱਧ ਦੋ ਹਜ਼ਾਰ ਛੱਬੀ ਤੱਕ ਇਸ ਦੀ ਨੈਸ਼ਨਲ ਲੈਵਲ ਤੇ ਪੂਰੀ ਰੋਲ ਆਊਟ ਦੀ ਉਮੀਦ ਹੈ। ਰੋਡ ਪੁਲਿਸਿੰਗ ਦੇ ਡਾਇਰੈਕਟਰ ਸੁਪਰਡੈਂਟ ਸਟੀਵ ਗ੍ਰਿਲੀ ਨੇ ਕਿਹਾ ਹੈ ਕਿ ਸ਼ਰਾਬ ਦੀ ਤਰ੍ਹਾਂ ਹਰ ਡਰੱਗ ਲਈ ਇੱਕ ਨਿਰਧਾਰਤ ਸੀਮਾ ਤੈਅ ਕੀਤੀ ਗਈ ਹੈ, ਜਿਸ ਨਾਲ ਤਾਜ਼ਾ ਵਰਤੋਂ ਦੀ ਪਛਾਣ ਹੋ ਸਕੇਗੀ, ਨਾ ਕਿ ਪੁਰਾਣੀ ਵਰਤੋਂ ਜਾਂ ਪੈਸਿਵ ਐਕਸਪੋਜ਼ਰ ਦੀ। ਇਸ ਦੇ ਨਾਲ ਹੀ ਪੁਲਿਸ ਪਹਿਲਾਂ ਦੀ ਤਰ੍ਹਾਂ ਕੰਪਲਸਰੀ ਇੰਪੇਅਰਮੈਂਟ ਟੈਸਟ ਵੀ ਵਰਤਣਾ ਜਾਰੀ ਰੱਖੇਗੀ, ਜਿੱਥੇ ਡਰਾਈਵਰ ਦੇ ਬਿਹੇਵੀਅਰ ਦੇ ਸ਼ੱਕ ਹੋਣ ਤੇ ਉਸ ਦੀ ਜਾਂਚ ਕੀਤੀ ਜਾ ਸਕੇਗੀ। ਗ੍ਰੀਲੀ ਨੇ ਕਿਹਾ ਹੈ ਕਿ ਜਿਨ੍ਹਾਂ ਡਰਾਈਵਰਾਂ ਨੂੰ ਦਵਾਈਆਂ ਲਿਖੀਆਂ ਗਈਆਂ ਹਨ, ਉਹ ਉਹਨਾਂ ਨੂੰ ਆਪਣੇ ਹੈਲਥ ਪ੍ਰੈਕਟੀਸ਼ਨਰ ਦੀ ਸਲਾਹ ਅਨੁਸਾਰ ਹੀ ਲੈਣ ਅਤੇ ਡਰਾਈਵਿੰਗ ਤੋਂ ਪਹਿਲਾਂ ਆਪਣੇ ਉੱਤੇ ਇਸ ਦੇ ਪ੍ਰਭਾਵ ਨੂੰ ਧਿਆਨ ਦੇ ਵਿੱਚ ਰੱਖਣ। ਉਹਨਾਂ ਨੇ ਸਪਸ਼ਟ ਕੀਤਾ ਹੈ ਕਿ ਰੋਡ ਸਾਈਡ ਤੇ ਕੋਈ ਵੀ ਮੈਡੀਕਲ ਨੋਟ ਜਾਂ ਪ੍ਰਿਸਕ੍ਰਿਪਸ਼ਨ ਦਿਖਾ ਕੇ ਡਰੱਗ ਟੈਸਟ ਤੋਂ ਬਚਿਆ ਨਹੀਂ ਜਾ ਸਕੇਗਾ। ਹਾਲਾਂਕਿ ਜੇ ਲੈਬ ਟੈਸਟ ਵਿੱਚ ਪੋਜ਼ਿਟਿਵ ਨਤੀਜਾ ਆਉਂਦਾ ਹੈ ਤਾਂ ਡਰਾਈਵਰ ਬਾਅਦ ਵਿੱਚ ਮੈਡੀਕਲ ਡਿਫੈਂਸ ਲਈ ਅਪਲਾਈ ਕਰ ਸਕਦੇ ਹਨ। ਜੋ ਡਰਾਈਵਰ ਟੈਸਟ ਤੋਂ ਇਨਕਾਰ ਕਰਦੇ ਹਨ, ਉਹਨਾਂ ਨੂੰ ਚਾਰ ਹਜ਼ਾਰ ਡਾਲਰ ਜੁਰਮਾਨਾ, ਪਚੱਤਰ ਲਾਇਸੈਂਸ ਡੀਮੈਰਿਟ ਪੁਆਇੰਟ ਅਤੇ ਬਾਰਾਂ ਘੰਟਿਆਂ ਲਈ ਡਰਾਈਵ ਕਰਨ ਤੇ ਪਾਬੰਦੀ ਦਾ ਸਾਹਮਣਾ ਕਰਨਾ ਪਵੇਗਾ। ਗ੍ਰੀਲੀ ਨੇ ਕਿਹਾ ਹੈ ਕਿ ਸੁਨੇਹਾ ਸਾਫ਼ ਹੈ, ਨਸ਼ਾ ਕਰਕੇ ਗੱਡੀ ਨਾ ਚਲਾਓ। ਅਸੀਂ ਕਈ ਵਾਰ ਨਸ਼ੇ ਕਾਰਨ ਹੋਈਆਂ ਮੌਤਾਂ ਅਤੇ ਉਹਨਾਂ ਨਾਲ ਜੁੜੇ ਤਬਾਹੀਕਾਰ ਨਤੀਜੇ ਵੇਖੇ ਹਨ। ਜੇ ਤੁਸੀਂ ਨਸ਼ਾ ਕਰਕੇ ਸਟੀਅਰਿੰਗ ਦੇ ਪਿੱਛੇ ਬੈਠੋਗੇ ਤਾਂ ਤੁਸੀਂ ਫੜੇ ਜਾਓਗੇ। ਵੈਲਿੰਗਟਨ 'ਚ ਸੋਮਵਾਰ ਤੋਂ ਰੋਡ ਸਾਈਡ ਡਰੱਗ ਟੈਸਟਿੰਗ ਦੀ ਨਵੀਂ ਸਕੀਮ ਲਾਗੂ ਹੋਣ ਜਾ ਰਹੀ ਹੈ। ਨਿਊਜ਼ੀਲੈਂਡ ਪੁਲਿਸ ਦੇ ਇਸ ਨਵੇਂ ਸਖਤ ਸਕਰੀਨਿੰਗ ਸਿਸਟਮ ਤਹਿਤ ਹੁਣ ਕਿਸੇ ਵੀ ਸਮੇਂ ਕਿਸੇ ਵੀ ਚਲਦੀ ਗੱਡੀ ਨੂੰ ਰੋਕ ਕੇ ਡਰਾਈਵਰ ਦਾ ਡਰੱਗ ਟੈਸਟ ਕੀਤਾ ਜਾ ਸਕੇਗਾ। ਪੁਲਿਸ ਨਵੇਂ ਔਰਲ ਫਲੂਇਡ ਟੈਸਟਿੰਗ ਡਿਵਾਈਸ ਦੀ ਵਰਤੋਂ ਕਰੇਗੀ, ਜੋ ਚਾਰ ਮੁੱਖ ਨਸ਼ਿਆਂ ਦੀ ਪਛਾਣ ਕਰਨ ਦੇ ਯੋਗ ਹਨ, ਜਿਨ੍ਹਾਂ ਦੇ ਵਿੱਚ ਕੈਨੇਬਿਸ, ਮੈਥਾਮਫੇਟਾਮਾਈਨ, ਐਕਸਟੇਸੀ ਅਤੇ ਕੋਕੇਨ ਸ਼ਾਮਲ ਹਨ। ਇਹ ਸਿਸਟਮ ਦੇਸ਼ ਦੇ ਹੋਰ ਹਿੱਸਿਆਂ ਵਿੱਚ ਅਪ੍ਰੈਲ ਦੋ ਹਜ਼ਾਰ ਛੱਬੀ ਤੋਂ ਸ਼ੁਰੂ ਹੋਵੇਗਾ, ਜਦੋਂ ਕਿ ਮੱਧ ਦੋ ਹਜ਼ਾਰ ਛੱਬੀ ਤੱਕ ਇਸ ਦੀ ਨੈਸ਼ਨਲ ਲੈਵਲ ਤੇ ਪੂਰੀ ਰੋਲ ਆਊਟ ਦੀ ਉਮੀਦ ਹੈ। ਰੋਡ ਪੁਲਿਸਿੰਗ ਦੇ ਡਾਇਰੈਕਟਰ ਸੁਪਰਡੈਂਟ ਸਟੀਵ ਗ੍ਰਿਲੀ ਨੇ ਕਿਹਾ ਹੈ ਕਿ ਸ਼ਰਾਬ ਦੀ ਤਰ੍ਹਾਂ ਹਰ ਡਰੱਗ ਲਈ ਇੱਕ ਨਿਰਧਾਰਤ ਸੀਮਾ ਤੈਅ ਕੀਤੀ ਗਈ ਹੈ, ਜਿਸ ਨਾਲ ਤਾਜ਼ਾ ਵਰਤੋਂ ਦੀ ਪਛਾਣ ਹੋ ਸਕੇਗੀ, ਨਾ ਕਿ ਪੁਰਾਣੀ ਵਰਤੋਂ ਜਾਂ ਪੈਸਿਵ ਐਕਸਪੋਜ਼ਰ ਦੀ। ਇਸ ਦੇ ਨਾਲ ਹੀ ਪੁਲਿਸ ਪਹਿਲਾਂ ਦੀ ਤਰ੍ਹਾਂ ਕੰਪਲਸਰੀ ਇੰਪੇਅਰਮੈਂਟ ਟੈਸਟ ਵੀ ਵਰਤਣਾ ਜਾਰੀ ਰੱਖੇਗੀ, ਜਿੱਥੇ ਡਰਾਈਵਰ ਦੇ ਬਿਹੇਵੀਅਰ ਦੇ ਸ਼ੱਕ ਹੋਣ ਤੇ ਉਸ ਦੀ ਜਾਂਚ ਕੀਤੀ ਜਾ ਸਕੇਗੀ। ਗ੍ਰਿਲੀ ਨੇ ਕਿਹਾ ਹੈ ਕਿ ਜਿਨ੍ਹਾਂ ਡਰਾਈਵਰਾਂ ਨੂੰ ਦਵਾਈਆਂ ਲਿਖੀਆਂ ਗਈਆਂ ਹਨ, ਉਹ ਉਹਨਾਂ ਨੂੰ ਆਪਣੇ ਹੈਲਥ ਪ੍ਰੈਕਟੀਸ਼ਨਰ ਦੀ ਸਲਾਹ ਅਨੁਸਾਰ ਹੀ ਲੈਣ ਅਤੇ ਡਰਾਈਵਿੰਗ ਤੋਂ ਪਹਿਲਾਂ ਆਪਣੇ ਉੱਤੇ ਇਸ ਦੇ ਪ੍ਰਭਾਵ ਨੂੰ ਧਿਆਨ ਦੇ ਵਿੱਚ ਰੱਖਣ। ਉਹਨਾਂ ਨੇ ਸਪਸ਼ਟ ਕੀਤਾ ਹੈ ਕਿ ਰੋਡ ਸਾਈਡ ਤੇ ਕੋਈ ਵੀ ਮੈਡੀਕਲ ਨੋਟ ਜਾਂ ਪ੍ਰਿਸਕ੍ਰਿਪਸ਼ਨ ਦਿਖਾ ਕੇ ਡਰੱਗ ਟੈਸਟ ਤੋਂ ਬਚਿਆ ਨਹੀਂ ਜਾ ਸਕੇਗਾ। ਹਾਲਾਂਕਿ ਜੇ ਲੈਬ ਟੈਸਟ ਵਿੱਚ ਪੋਜ਼ਿਟਿਵ ਨਤੀਜਾ ਆਉਂਦਾ ਹੈ ਤਾਂ ਡਰਾਈਵਰ ਬਾਅਦ ਵਿੱਚ ਮੈਡੀਕਲ ਡਿਫੈਂਸ ਲਈ ਅਪਲਾਈ ਕਰ ਸਕਦੇ ਹਨ। ਜੋ ਡਰਾਈਵਰ ਟੈਸਟ ਤੋਂ ਇਨਕਾਰ ਕਰਦੇ ਹਨ, ਉਹਨਾਂ ਨੂੰ ਚਾਰ ਹਜ਼ਾਰ ਡਾਲਰ ਜੁਰਮਾਨਾ, ਪਚੱਤਰ ਲਾਇਸੈਂਸ ਡੀਮੈਰਿਟ ਪੁਆਇੰਟ ਅਤੇ ਬਾਰਾਂ ਘੰਟਿਆਂ ਲਈ ਡਰਾਈਵ ਕਰਨ ਤੇ ਪਾਬੰਦੀ ਦਾ ਸਾਹਮਣਾ ਕਰਨਾ ਪਵੇਗਾ। ਗ੍ਰਿਲੀ ਨੇ ਕਿਹਾ ਹੈ ਕਿ ਸੁਨੇਹਾ ਸਾਫ਼ ਹੈ, ਨਸ਼ਾ ਕਰਕੇ ਗੱਡੀ ਨਾ ਚਲਾਓ। ਅਸੀਂ ਕਈ ਵਾਰ ਨਸ਼ੇ ਕਾਰਨ ਹੋਈਆਂ ਮੌਤਾਂ ਅਤੇ ਉਹਨਾਂ ਨਾਲ ਜੁੜੇ ਤਬਾਹੀਕਾਰ ਨਤੀਜੇ ਵੇਖੇ ਹਨ। ਜੇ ਤੁਸੀਂ ਨਸ਼ਾ ਕਰਕੇ ਸਟੀਅਰਿੰਗ ਦੇ ਪਿੱਛੇ ਬੈਠੋਗੇ ਤਾਂ ਤੁਸੀਂ ਫੜੇ ਜਾਓਗੇ। ਵੈਲਿੰਗਟਨ 'ਚ ਸੋਮਵਾਰ ਤੋਂ ਰੋਡ ਸਾਈਡ ਡਰੱਗ ਟੈਸਟਿੰਗ ਦੀ ਨਵੀਂ ਸਕੀਮ ਲਾਗੂ ਹੋਣ ਜਾ ਰਹੀ ਹੈ। ਨਿਊਜ਼ੀਲੈਂਡ ਪੁਲਿਸ ਦੇ ਇਸ ਨਵੇਂ ਸਖਤ ਸਕਰੀਨਿੰਗ ਸਿਸਟਮ ਤਹਿਤ ਹੁਣ ਕਿਸੇ ਵੀ ਸਮੇਂ ਕਿਸੇ ਵੀ ਚਲਦੀ ਗੱਡੀ ਨੂੰ ਰੋਕ ਕੇ ਡਰਾਈਵਰ ਦਾ ਡਰੱਗ ਟੈਸਟ ਕੀਤਾ ਜਾ ਸਕੇਗਾ। ਪੁਲਿਸ ਨਵੇਂ ਔਰਲ ਫਲੂਇਡ ਟੈਸਟਿੰਗ ਡਿਵਾਈਸ ਦੀ ਵਰਤੋਂ ਕਰੇਗੀ, ਜੋ ਚਾਰ ਮੁੱਖ ਨਸ਼ਿਆਂ ਦੀ ਪਛਾਣ ਕਰਨ ਦੇ ਯੋਗ ਹਨ, ਜਿਨ੍ਹਾਂ ਦੇ ਵਿੱਚ ਕੈਨੇਬਿਸ, ਮੈਥਾਮਫੇਟਾਮਾਈਨ, ਐਕਸਟੇਸੀ ਅਤੇ ਕੋਕੇਨ ਸ਼ਾਮਲ ਹਨ। ਇਹ ਸਿਸਟਮ ਦੇਸ਼ ਦੇ ਹੋਰ ਹਿੱਸਿਆਂ ਵਿੱਚ ਅਪ੍ਰੈਲ ਦੋ ਹਜ਼ਾਰ ਛੱਬੀ ਤੋਂ ਸ਼ੁਰੂ ਹੋਵੇਗਾ, ਜਦੋਂ ਕਿ ਮੱਧ ਦੋ ਹਜ਼ਾਰ ਛੱਬੀ ਤੱਕ ਇਸ ਦੀ ਨੈਸ਼ਨਲ ਲੈਵਲ ਤੇ ਪੂਰੀ ਰੋਲ ਆਊਟ ਦੀ ਉਮੀਦ ਹੈ। ਰੋਡ ਪੁਲਿਸਿੰਗ ਦੇ ਡਾਇਰੈਕਟਰ ਸੁਪਰਡੈਂਟ ਸਟੀਵ ਗ੍ਰਿਲੀ ਨੇ ਕਿਹਾ ਹੈ ਕਿ ਸ਼ਰਾਬ ਦੀ ਤਰ੍ਹਾਂ ਹਰ ਡਰੱਗ ਲਈ ਇੱਕ ਨਿਰਧਾਰਤ ਸੀਮਾ ਤੈਅ ਕੀਤੀ ਗਈ ਹੈ, ਜਿਸ ਨਾਲ ਤਾਜ਼ਾ ਵਰਤੋਂ ਦੀ ਪਛਾਣ ਹੋ ਸਕੇਗੀ, ਨਾ ਕਿ ਪੁਰਾਣੀ ਵਰਤੋਂ ਜਾਂ ਪੈਸਿਵ ਐਕਸਪੋਜ਼ਰ ਦੀ। ਇਸ ਦੇ ਨਾਲ ਹੀ ਪੁਲਿਸ ਪਹਿਲਾਂ ਦੀ ਤਰ੍ਹਾਂ ਕੰਪਲਸਰੀ ਇੰਪੇਅਰਮੈਂਟ ਟੈਸਟ ਵੀ ਵਰਤਣਾ ਜਾਰੀ ਰੱਖੇਗੀ, ਜਿੱਥੇ ਡਰਾਈਵਰ ਦੇ ਬਿਹੇਵੀਅਰ ਦੇ ਸ਼ੱਕ ਹੋਣ ਤੇ ਉਸ ਦੀ ਜਾਂਚ ਕੀਤੀ ਜਾ ਸਕੇਗੀ। ਗ੍ਰਿਲੀ ਨੇ ਕਿਹਾ ਹੈ ਕਿ ਜਿਨ੍ਹਾਂ ਡਰਾਈਵਰਾਂ ਨੂੰ ਦਵਾਈਆਂ ਲਿਖੀਆਂ ਗਈਆਂ ਹਨ, ਉਹ ਉਹਨਾਂ ਨੂੰ ਆਪਣੇ ਹੈਲਥ ਪ੍ਰੈਕਟੀਸ਼ਨਰ ਦੀ ਸਲਾਹ ਅਨੁਸਾਰ ਹੀ ਲੈਣ ਅਤੇ ਡਰਾਈਵਿੰਗ ਤੋਂ ਪਹਿਲਾਂ ਆਪਣੇ ਉੱਤੇ ਇਸ ਦੇ ਪ੍ਰਭਾਵ ਨੂੰ ਧਿਆਨ ਦੇ ਵਿੱਚ ਰੱਖਣ। ਉਹਨਾਂ ਨੇ ਸਪਸ਼ਟ ਕੀਤਾ ਹੈ ਕਿ ਰੋਡ ਸਾਈਡ ਤੇ ਕੋਈ ਵੀ ਮੈਡੀਕਲ ਨੋਟ ਜਾਂ ਪ੍ਰਿਸਕ੍ਰਿਪਸ਼ਨ ਦਿਖਾ ਕੇ ਡਰੱਗ ਟੈਸਟ ਤੋਂ ਬਚਿਆ ਨਹੀਂ ਜਾ ਸਕੇਗਾ। ਹਾਲਾਂਕਿ ਜੇ ਲੈਬ ਟੈਸਟ ਵਿੱਚ ਪੋਜ਼ਿਟਿਵ ਨਤੀਜਾ ਆਉਂਦਾ ਹੈ ਤਾਂ ਡਰਾਈਵਰ ਬਾਅਦ ਵਿੱਚ ਮੈਡੀਕਲ ਡਿਫੈਂਸ ਲਈ ਅਪਲਾਈ ਕਰ ਸਕਦੇ ਹਨ। ਜੋ ਡਰਾਈਵਰ ਟੈਸਟ ਤੋਂ ਇਨਕਾਰ ਕਰਦੇ ਹਨ, ਉਹਨਾਂ ਨੂੰ ਚਾਰ ਹਜ਼ਾਰ ਡਾਲਰ ਜੁਰਮਾਨਾ, ਪਚੱਤਰ ਲਾਇਸੈਂਸ ਡੀਮੈਰਿਟ ਪੁਆਇੰਟ ਅਤੇ ਬਾਰਾਂ ਘੰਟਿਆਂ ਲਈ ਡਰਾਈਵ ਕਰਨ ਤੇ ਪਾਬੰਦੀ ਦਾ ਸਾਹਮਣਾ ਕਰਨਾ ਪਵੇਗਾ।
ਗ੍ਰੀਲੀ ਨੇ ਕਿਹਾ ਹੈ ਕਿ ਸੁਨੇਹਾ ਸਾਫ਼ ਹੈ, ਨਸ਼ਾ ਕਰਕੇ ਗੱਡੀ ਨਾ ਚਲਾਓ। ਅਸੀਂ ਕਈ ਵਾਰ ਨਸ਼ੇ ਕਾਰਨ ਹੋਈਆਂ ਮੌਤਾਂ ਅਤੇ ਉਹਨਾਂ ਨਾਲ ਜੁੜੇ ਤਬਾਹੀ ਕਾਰਨ ਨਤੀਜੇ ਵੇਖੇ ਹਨ। ਜੇ ਤੁਸੀਂ ਨਸ਼ਾ ਕਰਕੇ ਸਟੀਅਰਿੰਗ ਦੇ ਪਿੱਛੇ ਬੈਠੋਗੇ ਤਾਂ ਤੁਸੀਂ ਫੜੇ ਜਾਓਗੇ। ਵੈਲਿੰਗਟਨ 'ਚ ਸੋਮਵਾਰ ਤੋਂ ਰੋਡ ਸਾਈਡ ਡਰੱਗ ਟੈਸਟਿੰਗ ਦੀ ਨਵੀਂ ਸਕੀਮ ਲਾਗੂ ਹੋਣ ਜਾ ਰਹੀ ਹੈ। ਨਿਊਜ਼ੀਲੈਂਡ ਪੁਲਿਸ ਦੇ ਇਸ ਨਵੇਂ ਸਖਤ ਸਕਰੀਨਿੰਗ ਸਿਸਟਮ ਤਹਿਤ ਹੁਣ ਕਿਸੇ ਵੀ ਸਮੇਂ ਕਿਸੇ ਵੀ ਚਲਦੀ ਗੱਡੀ ਨੂੰ ਰੋਕ ਕੇ ਡਰਾਈਵਰ ਦਾ ਡਰੱਗ ਟੈਸਟ ਕੀਤਾ ਜਾ ਸਕੇਗਾ। ਪੁਲਿਸ ਨਵੇਂ ਔਰਲ ਫਲੂਇਡ ਟੈਸਟਿੰਗ ਡਿਵਾਈਸ ਦੀ ਵਰਤੋਂ ਕਰੇਗੀ, ਜੋ ਚਾਰ ਮੁੱਖ ਨਸ਼ਿਆਂ ਦੀ ਪਛਾਣ ਕਰਨ ਦੇ ਯੋਗ ਹਨ, ਜਿਨ੍ਹਾਂ ਦੇ ਵਿੱਚ ਕੈਨੇਬਿਸ, ਮੈਥਾਫੇਟਾਮਾਈਨ, ਐਕਸਟੇਸੀ ਅਤੇ ਕੋਕੇਨ ਸ਼ਾਮਲ ਹਨ। ਇਹ ਸਿਸਟਮ ਦੇਸ਼ ਦੇ ਹੋਰ ਹਿੱਸਿਆਂ ਵਿੱਚ ਅਪ੍ਰੈਲ ਦੋ ਹਜ਼ਾਰ ਛੱਬੀ ਤੋਂ ਸ਼ੁਰੂ ਹੋਵੇਗਾ, ਜਦੋਂ ਕਿ ਮੱਧ ਦੋ ਹਜ਼ਾਰ ਛੱਬੀ ਤੱਕ ਇਸ ਦੀ ਨੈਸ਼ਨਲ ਲੈਵਲ ਤੇ ਪੂਰੀ ਰੋਲ ਆਊਟ ਦੀ ਉਮੀਦ ਹੈ। ਰੋਡ ਪੁਲਿਸਿੰਗ ਦੇ ਡਾਇਰੈਕਟਰ ਸੁਪਰਡੈਂਟ ਸਟੀਵ ਗ੍ਰਿਲੀ ਨੇ ਕਿਹਾ ਹੈ ਕਿ ਸ਼ਰਾਬ ਦੀ ਤਰ੍ਹਾਂ ਹਰ ਡਰੱਗ ਲਈ ਇੱਕ ਨਿਰਧਾਰਤ ਸੀਮਾ ਤੈਅ ਕੀਤੀ ਗਈ ਹੈ, ਜਿਸ ਨਾਲ ਤਾਜ਼ਾ ਵਰਤੋਂ ਦੀ ਪਛਾਣ ਹੋ ਸਕੇਗੀ, ਨਾ ਕਿ ਪੁਰਾਣੀ ਵਰਤੋਂ ਜਾਂ ਪੈਸਿਵ ਐਕਸਪੋਜ਼ਰ ਦੀ। ਇਸ ਦੇ ਨਾਲ ਹੀ ਪੁਲਿਸ ਪਹਿਲਾਂ ਦੀ ਤਰ੍ਹਾਂ ਕੰਪਲਸਰੀ ਇੰਪੇਅਰਮੈਂਟ ਟੈਸਟ ਵੀ ਵਰਤਣਾ ਜਾਰੀ ਰੱਖੇਗੀ, ਜਿੱਥੇ ਡਰਾਈਵਰ ਦੇ ਬਿਹੇਵੀਅਰ ਦੇ ਸ਼ੱਕ ਹੋਣ ਤੇ ਉਸ ਦੀ ਜਾਂਚ ਕੀਤੀ ਜਾ ਸਕੇਗੀ। ਗ੍ਰੀਲੀ ਨੇ ਕਿਹਾ ਹੈ ਕਿ ਜਿਨ੍ਹਾਂ ਡਰਾਈਵਰਾਂ ਨੂੰ ਦਵਾਈਆਂ ਲਿਖੀਆਂ ਗਈਆਂ ਹਨ, ਉਹ ਉਹਨਾਂ ਨੂੰ ਆਪਣੇ ਹੈਲਥ ਪ੍ਰੈਕਟੀਸ਼ਨਰ ਦੀ ਸਲਾਹ ਅਨੁਸਾਰ ਹੀ ਲੈਣ ਅਤੇ ਡਰਾਈਵਿੰਗ ਤੋਂ ਪਹਿਲਾਂ ਆਪਣੇ ਉੱਤੇ ਇਸ ਦੇ ਪ੍ਰਭਾਵ ਨੂੰ ਧਿਆਨ ਦੇ ਵਿੱਚ ਰੱਖਣ। ਉਹਨਾਂ ਨੇ ਸਪਸ਼ਟ ਕੀਤਾ ਹੈ ਕਿ ਰੋਡ ਸਾਈਡ ਤੇ ਕੋਈ ਵੀ ਮੈਡੀਕਲ ਨੋਟ ਜਾਂ ਪ੍ਰਿਸਕ੍ਰਿਪਸ਼ਨ ਦਿਖਾ ਕੇ ਡਰੱਗ ਟੈਸਟ ਤੋਂ ਬਚਿਆ ਨਹੀਂ ਜਾ ਸਕੇਗਾ। ਹਾਲਾਂਕਿ ਜੇ ਲੈਬ ਟੈਸਟ ਵਿੱਚ ਪੋਜ਼ਿਟਿਵ ਨਤੀਜਾ ਆਉਂਦਾ ਹੈ ਤਾਂ ਡਰਾਈਵਰ ਬਾਅਦ ਵਿੱਚ ਮੈਡੀਕਲ ਡਿਫੈਂਸ ਲਈ ਅਪਲਾਈ ਕਰ ਸਕਦੇ ਹਨ। ਜੋ ਡਰਾਈਵਰ ਟੈਸਟ ਤੋਂ ਇਨਕਾਰ ਕਰਦੇ ਹਨ, ਉਹਨਾਂ ਨੂੰ ਚਾਰ ਹਜ਼ਾਰ ਡਾਲਰ ਜੁਰਮਾਨਾ, ਪਚੱਤਰ ਲਾਇਸੈਂਸ ਡੀਮੈਰਿਟ ਪੁਆਇੰਟ ਅਤੇ ਬਾਰਾਂ ਘੰਟਿਆਂ ਲਈ ਡਰਾਈਵ ਕਰਨ ਤੇ ਪਾਬੰਦੀ ਦਾ ਸਾਹਮਣਾ ਕਰਨਾ ਪਵੇਗਾ। ਗ੍ਰੀਲੀ ਨੇ ਕਿਹਾ ਹੈ ਕਿ ਸੁਨੇਹਾ ਸਾਫ਼ ਹੈ, ਨਸ਼ਾ ਕਰਕੇ ਗੱਡੀ ਨਾ ਚਲਾਓ। ਅਸੀਂ ਕਈ ਵਾਰ ਨਸ਼ੇ ਕਾਰਨ ਹੋਈਆਂ ਮੌਤਾਂ ਅਤੇ ਉਹਨਾਂ ਨਾਲ ਜੁੜੇ ਤਬਾਹੀ ਕਾਰਨ ਨਤੀਜੇ ਵੇਖੇ ਹਨ। ਜੇ ਤੁਸੀਂ ਨਸ਼ਾ ਕਰਕੇ ਸਟੀਅਰਿੰਗ ਦੇ ਪਿੱਛੇ ਬੈਠੋਗੇ ਤਾਂ ਤੁਸੀਂ ਫੜੇ ਜਾਓਗੇ। ਵੈਲਿੰਗਟਨ 'ਚ ਸੋਮਵਾਰ ਤੋਂ ਰੋਡ ਸਾਈਡ ਡਰੱਗ ਟੈਸਟਿੰਗ ਦੀ ਨਵੀਂ ਸਕੀਮ ਲਾਗੂ ਹੋਣ ਜਾ ਰਹੀ ਹੈ। ਨਿਊਜ਼ੀਲੈਂਡ ਪੁਲਿਸ ਦੇ ਇਸ ਨਵੇਂ ਸਖਤ ਸਕਰੀਨਿੰਗ ਸਿਸਟਮ ਤਹਿਤ ਹੁਣ ਕਿਸੇ ਵੀ ਸਮੇਂ ਕਿਸੇ ਵੀ ਚਲਦੀ ਗੱਡੀ ਨੂੰ ਰੋਕ ਕੇ ਡਰਾਈਵਰ ਦਾ ਡਰੱਗ ਟੈਸਟ ਕੀਤਾ ਜਾ ਸਕੇਗਾ। ਪੁਲਿਸ ਨਵੇਂ ਔਰਲ ਫਲੂਇਡ ਟੈਸਟਿੰਗ ਡਿਵਾਈਸ ਦੀ ਵਰਤੋਂ ਕਰੇਗੀ, ਜੋ ਚਾਰ ਮੁੱਖ ਨਸ਼ਿਆਂ ਦੀ ਪਛਾਣ ਕਰਨ ਦੇ ਯੋਗ ਹਨ, ਜਿਨ੍ਹਾਂ ਦੇ ਵਿੱਚ ਕੈਨੇਬਿਸ, ਮੈਥਾਫੇਟਾਮਾਈਨ, ਐਕਸਟੇਸੀ ਅਤੇ ਕੋਕੇਨ ਸ਼ਾਮਲ ਹਨ। ਇਹ ਸਿਸਟਮ ਦੇਸ਼ ਦੇ ਹੋਰ ਹਿੱਸਿਆਂ ਵਿੱਚ ਅਪ੍ਰੈਲ ਦੋ ਹਜ਼ਾਰ ਛੱਬੀ ਤੋਂ ਸ਼ੁਰੂ ਹੋਵੇਗਾ, ਜਦੋਂ ਕਿ ਮੱਧ ਦੋ ਹਜ਼ਾਰ ਛੱਬੀ ਤੱਕ ਇਸ ਦੀ ਨੈਸ਼ਨਲ ਲੈਵਲ ਤੇ ਪੂਰੀ ਰੋਲ ਆਊਟ ਦੀ ਉਮੀਦ ਹੈ।
ਰੋਡ ਪੁਲਿਸਿੰਗ ਦੇ ਡਾਇਰੈਕਟਰ ਸੁਪਰਡੈਂਟ ਸਟੀਵ ਗ੍ਰਿਲੀ ਨੇ ਕਿਹਾ ਹੈ ਕਿ ਸ਼ਰਾਬ ਦੀ ਤਰ੍ਹਾਂ ਹਰ ਡਰੱਗ ਲਈ ਇੱਕ ਨਿਰਧਾਰਤ ਸੀਮਾ ਤੈਅ ਕੀਤੀ ਗਈ ਹੈ, ਜਿਸ ਨਾਲ ਤਾਜ਼ਾ ਵਰਤੋਂ ਦੀ ਪਛਾਣ ਹੋ ਸਕੇਗੀ, ਨਾ ਕਿ ਪੁਰਾਣੀ ਵਰਤੋਂ ਜਾਂ ਪੈਸਿਵ ਐਕਸਪੋਜ਼ਰ ਦੀ। ਇਸ ਦੇ ਨਾਲ ਹੀ ਪੁਲਿਸ ਪਹਿਲਾਂ ਦੀ ਤਰ੍ਹਾਂ ਕੰਪਲਸਰੀ ਇੰਪੇਅਰਮੈਂਟ ਟੈਸਟ ਵੀ ਵਰਤਣਾ ਜਾਰੀ ਰੱਖੇਗੀ, ਜਿੱਥੇ ਡਰਾਈਵਰ ਦੇ ਬਿਹੇਵੀਅਰ ਦੇ ਸ਼ੱਕ ਹੋਣ ਤੇ ਉਸ ਦੀ ਜਾਂਚ ਕੀਤੀ ਜਾ ਸਕੇਗੀ। ਗ੍ਰਿਲੀ ਨੇ ਕਿਹਾ ਹੈ ਕਿ ਜਿਨ੍ਹਾਂ ਡਰਾਈਵਰਾਂ ਨੂੰ ਦਵਾਈਆਂ ਲਿਖੀਆਂ ਗਈਆਂ ਹਨ, ਉਹ ਉਹਨਾਂ ਨੂੰ ਆਪਣੇ ਹੈਲਥ ਪ੍ਰੈਕਟੀਸ਼ਨਰ ਦੀ ਸਲਾਹ ਅਨੁਸਾਰ ਹੀ ਲੈਣ ਅਤੇ ਡਰਾਈਵਿੰਗ ਤੋਂ ਪਹਿਲਾਂ ਆਪਣੇ ਉੱਤੇ ਇਸ ਦੇ ਪ੍ਰਭਾਵ ਨੂੰ ਧਿਆਨ ਦੇ ਵਿੱਚ ਰੱਖਣ। ਉਹਨਾਂ ਨੇ ਸਪਸ਼ਟ ਕੀਤਾ ਹੈ ਕਿ ਰੋਡ ਸਾਈਡ ਤੇ ਕੋਈ ਵੀ ਮੈਡੀਕਲ ਨੋਟ ਜਾਂ ਪ੍ਰਿਸਕ੍ਰਿਪਸ਼ਨ ਦਿਖਾ ਕੇ ਡਰੱਗ ਟੈਸਟ ਤੋਂ ਬਚਿਆ ਨਹੀਂ ਜਾ ਸਕੇਗਾ। ਹਾਲਾਂਕਿ ਜੇ ਲੈਬ ਟੈਸਟ ਵਿੱਚ ਪੋਜ਼ਿਟਿਵ ਨਤੀਜਾ ਆਉਂਦਾ ਹੈ, ਤਾਂ ਡਰਾਈਵਰ ਬਾਅਦ ਵਿੱਚ ਮੈਡੀਕਲ ਡਿਫੈਂਸ ਲਈ ਅਪਲਾਈ ਕਰ ਸਕਦੇ ਹਨ। ਜੋ ਡਰਾਈਵਰ ਟੈਸਟ ਤੋਂ ਇਨਕਾਰ ਕਰਦੇ ਹਨ, ਉਹਨਾਂ ਨੂੰ ਚਾਰ ਹਜ਼ਾਰ ਡਾਲਰ ਜੁਰਮਾਨਾ, ਪਚੱਤਰ ਲਾਇਸੈਂਸ ਡੀਮੈਰਿਟ ਪੁਆਇੰਟ ਅਤੇ ਬਾਰਾਂ ਘੰਟਿਆਂ ਲਈ ਡਰਾਈਵ ਕਰਨ ਤੇ ਪਾਬੰਦੀ ਦਾ ਸਾਹਮਣਾ ਕਰਨਾ ਪਵੇਗਾ। ਗ੍ਰਿਲੀ ਨੇ ਕਿਹਾ ਹੈ ਕਿ ਸੁਨੇਹਾ ਸਾਫ਼ ਹੈ, ਨਸ਼ਾ ਕਰਕੇ ਗੱਡੀ ਨਾ ਚਲਾਓ। ਅਸੀਂ ਕਈ ਵਾਰ ਨਸ਼ੇ ਕਾਰਨ ਹੋਈਆਂ ਮੌਤਾਂ ਅਤੇ ਉਹਨਾਂ ਨਾਲ ਜੁੜੇ ਤਬਾਹੀਕਾਰ ਨਤੀਜੇ ਵੇਖੇ ਹਨ। ਜੇ ਤੁਸੀਂ ਨਸ਼ਾ ਕਰਕੇ ਸਟੀਅਰਿੰਗ ਦੇ ਪਿੱਛੇ ਬੈਠੋਗੇ, ਤਾਂ ਤੁਸੀਂ ਫੜੇ ਜਾਓਗੇ। ਵੈਲਿੰਗਟਨ 'ਚ ਸੋਮਵਾਰ ਤੋਂ ਰੋਡ ਸਾਈਡ ਡਰੱਗ ਟੈਸਟਿੰਗ ਦੀ ਨਵੀਂ ਸਕੀਮ ਲਾਗੂ ਹੋਣ ਜਾ ਰਹੀ ਹੈ। ਨਿਊਜ਼ੀਲੈਂਡ ਪੁਲਿਸ ਦੇ ਇਸ ਨਵੇਂ ਸਖਤ ਸਕਰੀਨਿੰਗ ਸਿਸਟਮ ਤਹਿਤ ਹੁਣ ਕਿਸੇ ਵੀ ਸਮੇਂ ਕਿਸੇ ਵੀ ਚਲਦੀ ਗੱਡੀ ਨੂੰ ਰੋਕ ਕੇ ਡਰਾਈਵਰ ਦਾ ਡਰੱਗ ਟੈਸਟ ਕੀਤਾ ਜਾ ਸਕੇਗਾ। ਪੁਲਿਸ ਨਵੇਂ ਔਰਲ ਫਲੂਇਡ ਟੈਸਟਿੰਗ ਡਿਵਾਈਸ ਦੀ ਵਰਤੋਂ ਕਰੇਗੀ, ਜੋ ਚਾਰ ਮੁੱਖ ਨਸ਼ਿਆਂ ਦੀ ਪਛਾਣ ਕਰਨ ਦੇ ਯੋਗ ਹਨ, ਜਿਨ੍ਹਾਂ ਦੇ ਵਿੱਚ ਕੈਨੇਬਿਸ, ਮੈਥਾਮਫੇਟਾਮਾਈਨ, ਐਕਸਟੇਸੀ ਅਤੇ ਕੋਕੇਨ ਸ਼ਾਮਲ ਹਨ। ਇਹ ਸਿਸਟਮ ਦੇਸ਼ ਦੇ ਹੋਰ ਹਿੱਸਿਆਂ ਵਿੱਚ ਅਪ੍ਰੈਲ ਦੋ ਹਜ਼ਾਰ ਛੱਬੀ ਤੋਂ ਸ਼ੁਰੂ ਹੋਵੇਗਾ, ਜਦੋਂ ਕਿ ਮੱਧ ਦੋ ਹਜ਼ਾਰ ਛੱਬੀ ਤੱਕ ਇਸ ਦੀ ਨੈਸ਼ਨਲ ਲੈਵਲ ਤੇ ਪੂਰੀ ਰੋਲ ਆਊਟ ਦੀ ਉਮੀਦ ਹੈ। ਰੋਡ ਪੁਲਿਸਿੰਗ ਦੇ ਡਾਇਰੈਕਟਰ ਸੁਪਰਡੈਂਟ ਸਟੀਵ ਗ੍ਰਿਲੀ ਨੇ ਕਿਹਾ ਹੈ ਕਿ ਸ਼ਰਾਬ ਦੀ ਤਰ੍ਹਾਂ ਹਰ ਡਰੱਗ ਲਈ ਇੱਕ ਨਿਰਧਾਰਤ ਸੀਮਾ ਤੈਅ ਕੀਤੀ ਗਈ ਹੈ, ਜਿਸ ਨਾਲ ਤਾਜ਼ਾ ਵਰਤੋਂ ਦੀ ਪਛਾਣ ਹੋ ਸਕੇਗੀ, ਨਾ ਕਿ ਪੁਰਾਣੀ ਵਰਤੋਂ ਜਾਂ ਪੈਸਿਵ ਐਕਸਪੋਜ਼ਰ ਦੀ। ਇਸ ਦੇ ਨਾਲ ਹੀ ਪੁਲਿਸ ਪਹਿਲਾਂ ਦੀ ਤਰ੍ਹਾਂ ਕੰਪਲਸਰੀ ਇੰਪੇਅਰਮੈਂਟ ਟੈਸਟ ਵੀ ਵਰਤਣਾ ਜਾਰੀ ਰੱਖੇਗੀ, ਜਿੱਥੇ ਡਰਾਈਵਰ ਦੇ ਬਿਹੇਵੀਅਰ ਦੇ ਸ਼ੱਕ ਹੋਣ ਤੇ ਉਸ ਦੀ ਜਾਂਚ ਕੀਤੀ ਜਾ ਸਕੇਗੀ। ਗ੍ਰਿਲੀ ਨੇ ਕਿਹਾ ਹੈ ਕਿ ਜਿਨ੍ਹਾਂ ਡਰਾਈਵਰਾਂ ਨੂੰ ਦਵਾਈਆਂ ਲਿਖੀਆਂ ਗਈਆਂ ਹਨ, ਉਹ ਉਹਨਾਂ ਨੂੰ ਆਪਣੇ ਹੈਲਥ ਪ੍ਰੈਕਟੀਸ਼ਨਰ ਦੀ ਸਲਾਹ ਅਨੁਸਾਰ ਹੀ ਲੈਣ ਅਤੇ ਡਰਾਈਵਿੰਗ ਤੋਂ ਪਹਿਲਾਂ ਆਪਣੇ ਉੱਤੇ ਇਸ ਦੇ ਪ੍ਰਭਾਵ ਨੂੰ ਧਿਆਨ ਦੇ ਵਿੱਚ ਰੱਖਣ। ਉਹਨਾਂ ਨੇ ਸਪਸ਼ਟ ਕੀਤਾ ਹੈ ਕਿ ਰੋਡ ਸਾਈਡ ਤੇ ਕੋਈ ਵੀ ਮੈਡੀਕਲ ਨੋਟ ਜਾਂ ਪ੍ਰਿਸਕ੍ਰਿਪਸ਼ਨ ਦਿਖਾ ਕੇ ਡਰੱਗ ਟੈਸਟ ਤੋਂ ਬਚਿਆ ਨਹੀਂ ਜਾ ਸਕੇਗਾ। ਹਾਲਾਂਕਿ ਜੇ ਲੈਬ ਟੈਸਟ ਵਿੱਚ ਪੋਜ਼ਿਟਿਵ ਨਤੀਜਾ ਆਉਂਦਾ ਹੈ, ਤਾਂ ਡਰਾਈਵਰ ਬਾਅਦ ਵਿੱਚ ਮੈਡੀਕਲ ਡਿਫੈਂਸ ਲਈ ਅਪਲਾਈ ਕਰ ਸਕਦੇ ਹਨ। ਜੋ ਡਰਾਈਵਰ ਟੈਸਟ ਤੋਂ ਇਨਕਾਰ ਕਰਦੇ ਹਨ, ਉਹਨਾਂ ਨੂੰ ਚਾਰ ਹਜ਼ਾਰ ਡਾਲਰ ਜੁਰਮਾਨਾ, ਪਚੱਤਰ ਲਾਇਸੈਂਸ ਡੀਮੈਰਿਟ ਪੁਆਇੰਟ ਅਤੇ ਬਾਰਾਂ ਘੰਟਿਆਂ ਲਈ ਡਰਾਈਵ ਕਰਨ ਤੇ ਪਾਬੰਦੀ ਦਾ ਸਾਹਮਣਾ ਕਰਨਾ ਪਵੇਗਾ। ਗ੍ਰਿਲੀ ਨੇ ਕਿਹਾ ਹੈ ਕਿ ਸੁਨੇਹਾ ਸਾਫ਼ ਹੈ, ਨਸ਼ਾ ਕਰਕੇ ਗੱਡੀ ਨਾ ਚਲਾਓ। ਅਸੀਂ ਕਈ ਵਾਰ ਨਸ਼ੇ ਕਾਰਨ ਹੋਈਆਂ ਮੌਤਾਂ ਅਤੇ ਉਹਨਾਂ ਨਾਲ ਜੁੜੇ ਤਬਾਹੀਕਾਰ ਨਤੀਜੇ ਵੇਖੇ ਹਨ। ਜੇ ਤੁਸੀਂ ਨਸ਼ਾ ਕਰਕੇ ਸਟੀਅਰਿੰਗ ਦੇ ਪਿੱਛੇ ਬੈਠੋਗੇ, ਤਾਂ ਤੁਸੀਂ ਫੜੇ ਜਾਓਗੇ।
ਵੈਲਿੰਗਟਨ 'ਚ ਸੋਮਵਾਰ ਤੋਂ ਰੋਡ ਸਾਈਡ ਡਰੱਗ ਟੈਸਟਿੰਗ ਦੀ ਨਵੀਂ ਸਕੀਮ ਲਾਗੂ ਹੋਣ ਜਾ ਰਹੀ ਹੈ। ਨਿਊਜ਼ੀਲੈਂਡ ਪੁਲਿਸ ਦੇ ਇਸ ਨਵੇਂ ਸਖਤ ਸਕਰੀਨਿੰਗ ਸਿਸਟਮ ਤਹਿਤ ਹੁਣ ਕਿਸੇ ਵੀ ਸਮੇਂ ਕਿਸੇ ਵੀ ਚਲਦੀ ਗੱਡੀ ਨੂੰ ਰੋਕ ਕੇ ਡਰਾਈਵਰ ਦਾ ਡਰੱਗ ਟੈਸਟ ਕੀਤਾ ਜਾ ਸਕੇਗਾ। ਪੁਲਿਸ ਨਵੇਂ ਔਰਲ ਫਲੂਇਡ ਟੈਸਟਿੰਗ ਡਿਵਾਈਸ ਦੀ ਵਰਤੋਂ ਕਰੇਗੀ, ਜੋ ਚਾਰ ਮੁੱਖ ਨਸ਼ਿਆਂ ਦੀ ਪਛਾਣ ਕਰਨ ਦੇ ਯੋਗ ਹਨ, ਜਿਨ੍ਹਾਂ ਦੇ ਵਿੱਚ ਕੈਨੇਬਿਸ, ਮੈਥਾਮਫੇਟਾਮਾਈਨ, ਐਕਸਟੇਸੀ ਅਤੇ ਕੋਕੇਨ ਸ਼ਾਮਲ ਹਨ। ਇਹ ਸਿਸਟਮ ਦੇਸ਼ ਦੇ ਹੋਰ ਹਿੱਸਿਆਂ ਵਿੱਚ ਅਪ੍ਰੈਲ ਦੋ ਹਜ਼ਾਰ ਛੱਬੀ ਤੋਂ ਸ਼ੁਰੂ ਹੋਵੇਗਾ, ਜਦੋਂ ਕਿ ਮੱਧ ਦੋ ਹਜ਼ਾਰ ਛੱਬੀ ਤੱਕ ਇਸ ਦੀ ਨੈਸ਼ਨਲ ਲੈਵਲ ਤੇ ਪੂਰੀ ਰੋਲ ਆਊਟ ਦੀ ਉਮੀਦ ਹੈ। ਰੋਡ ਪੁਲਿਸਿੰਗ ਦੇ ਡਾਇਰੈਕਟਰ ਸੁਪਰਡੈਂਟ ਸਟੀਵ ਗ੍ਰਿਲੀ ਨੇ ਕਿਹਾ ਹੈ ਕਿ ਸ਼ਰਾਬ ਦੀ ਤਰ੍ਹਾਂ ਹਰ ਡਰੱਗ ਲਈ ਇੱਕ ਨਿਰਧਾਰਤ ਸੀਮਾ ਤੈਅ ਕੀਤੀ ਗਈ ਹੈ, ਜਿਸ ਨਾਲ ਤਾਜ਼ਾ ਵਰਤੋਂ ਦੀ ਪਛਾਣ ਹੋ ਸਕੇਗੀ, ਨਾ ਕਿ ਪੁਰਾਣੀ ਵਰਤੋਂ ਜਾਂ ਪੈਸਿਵ ਐਕਸਪੋਜ਼ਰ ਦੀ। ਇਸ ਦੇ ਨਾਲ ਹੀ ਪੁਲਿਸ ਪਹਿਲਾਂ ਦੀ ਤਰ੍ਹਾਂ ਕੰਪਲਸਰੀ ਇੰਪੇਅਰਮੈਂਟ ਟੈਸਟ ਵੀ ਵਰਤਣਾ ਜਾਰੀ ਰੱਖੇਗੀ, ਜਿੱਥੇ ਡਰਾਈਵਰ ਦੇ ਬਿਹੇਵੀਅਰ ਦੇ ਸ਼ੱਕ ਹੋਣ ਤੇ ਉਸ ਦੀ ਜਾਂਚ ਕੀਤੀ ਜਾ ਸਕੇਗੀ। ਗ੍ਰਿਲੀ ਨੇ ਕਿਹਾ ਹੈ ਕਿ ਜਿਨ੍ਹਾਂ ਡਰਾਈਵਰਾਂ ਨੂੰ ਦਵਾਈਆਂ ਲਿਖੀਆਂ ਗਈਆਂ ਹਨ, ਉਹ ਉਹਨਾਂ ਨੂੰ ਆਪਣੇ ਹੈਲਥ ਪ੍ਰੈਕਟੀਸ਼ਨਰ ਦੀ ਸਲਾਹ ਅਨੁਸਾਰ ਹੀ ਲੈਣ ਅਤੇ ਡਰਾਈਵਿੰਗ ਤੋਂ ਪਹਿਲਾਂ ਆਪਣੇ ਉੱਤੇ ਇਸ ਦੇ ਪ੍ਰਭਾਵ ਨੂੰ ਧਿਆਨ ਦੇ ਵਿੱਚ ਰੱਖਣ। ਉਹਨਾਂ ਨੇ ਸਪਸ਼ਟ ਕੀਤਾ ਹੈ ਕਿ ਰੋਡ ਸਾਈਡ ਤੇ ਕੋਈ ਵੀ ਮੈਡੀਕਲ ਨੋਟ ਜਾਂ ਪ੍ਰਿਸਕ੍ਰਿਪਸ਼ਨ ਦਿਖਾ ਕੇ ਡਰੱਗ ਟੈਸਟ ਤੋਂ ਬਚਿਆ ਨਹੀਂ ਜਾ ਸਕੇਗਾ। ਹਾਲਾਂਕਿ ਜੇ ਲੈਬ ਟੈਸਟ ਵਿੱਚ ਪੋਜ਼ਿਟਿਵ ਨਤੀਜਾ ਆਉਂਦਾ ਹੈ, ਤਾਂ ਡਰਾਈਵਰ ਬਾਅਦ ਵਿੱਚ ਮੈਡੀਕਲ ਡਿਫੈਂਸ ਲਈ ਅਪਲਾਈ ਕਰ ਸਕਦੇ ਹਨ। ਜੋ ਡਰਾਈਵਰ ਟੈਸਟ ਤੋਂ ਇਨਕਾਰ ਕਰਦੇ ਹਨ, ਉਹਨਾਂ ਨੂੰ ਚਾਰ ਹਜ਼ਾਰ ਡਾਲਰ ਜੁਰਮਾਨਾ, ਪਚੱਤਰ ਲਾਇਸੈਂਸ ਡੀਮੈਰਿਟ ਪੁਆਇੰਟ ਅਤੇ ਬਾਰਾਂ ਘੰਟਿਆਂ ਲਈ ਡਰਾਈਵ ਕਰਨ ਤੇ ਪਾਬੰਦੀ ਦਾ ਸਾਹਮਣਾ ਕਰਨਾ ਪਵੇਗਾ। ਗ੍ਰਿਲੀ ਨੇ ਕਿਹਾ ਹੈ ਕਿ ਸੁਨੇਹਾ ਸਾਫ਼ ਹੈ, ਨਸ਼ਾ ਕਰਕੇ ਗੱਡੀ ਨਾ ਚਲਾਓ। ਅਸੀਂ ਕਈ ਵਾਰ ਨਸ਼ੇ ਕਾਰਨ ਹੋਈਆਂ ਮੌਤਾਂ ਅਤੇ ਉਹਨਾਂ ਨਾਲ ਜੁੜੇ ਤਬਾਹੀਕਾਰ ਨਤੀਜੇ ਵੇਖੇ ਹਨ। ਜੇ ਤੁਸੀਂ ਨਸ਼ਾ ਕਰਕੇ ਸਟੀਅਰਿੰਗ ਦੇ ਪਿੱਛੇ ਬੈਠੋਗੇ, ਤਾਂ ਤੁਸੀਂ ਫੜੇ ਜਾਓਗੇ। ਵੈਲਿੰਗਟਨ 'ਚ ਸੋਮਵਾਰ ਤੋਂ ਰੋਡ ਸਾਈਡ ਡਰੱਗ ਟੈਸਟਿੰਗ ਦੀ ਨਵੀਂ ਸਕੀਮ ਲਾਗੂ ਹੋਣ ਜਾ ਰਹੀ ਹੈ। ਨਿਊਜ਼ੀਲੈਂਡ ਪੁਲਿਸ ਦੇ ਇਸ ਨਵੇਂ ਸਖਤ ਸਕਰੀਨਿੰਗ ਸਿਸਟਮ ਤਹਿਤ ਹੁਣ ਕਿਸੇ ਵੀ ਸਮੇਂ ਕਿਸੇ ਵੀ ਚਲਦੀ ਗੱਡੀ ਨੂੰ ਰੋਕ ਕੇ ਡਰਾਈਵਰ ਦਾ ਡਰੱਗ ਟੈਸਟ ਕੀਤਾ ਜਾ ਸਕੇਗਾ। ਪੁਲਿਸ ਨਵੇਂ ਔਰਲ ਫਲੂਇਡ ਟੈਸਟਿੰਗ ਡਿਵਾਈਸ ਦੀ ਵਰਤੋਂ ਕਰੇਗੀ, ਜੋ ਚਾਰ ਮੁੱਖ ਨਸ਼ਿਆਂ ਦੀ ਪਛਾਣ ਕਰਨ ਦੇ ਯੋਗ ਹਨ, ਜਿਨ੍ਹਾਂ ਦੇ ਵਿੱਚ ਕੈਨੇਬਿਸ, ਮੈਥਾਮਫੇਟਾਮਾਈਨ, ਐਕਸਟੇਸੀ ਅਤੇ ਕੋਕੇਨ ਸ਼ਾਮਲ ਹਨ। ਇਹ ਸਿਸਟਮ ਦੇਸ਼ ਦੇ ਹੋਰ ਹਿੱਸਿਆਂ ਵਿੱਚ ਅਪ੍ਰੈਲ ਦੋ ਹਜ਼ਾਰ ਛੱਬੀ ਤੋਂ ਸ਼ੁਰੂ ਹੋਵੇਗਾ, ਜਦੋਂ ਕਿ ਮੱਧ ਦੋ ਹਜ਼ਾਰ ਛੱਬੀ ਤੱਕ ਇਸ ਦੀ ਨੈਸ਼ਨਲ ਲੈਵਲ ਤੇ ਪੂਰੀ ਰੋਲ ਆਊਟ ਦੀ ਉਮੀਦ ਹੈ। ਰੋਡ ਪੁਲਿਸਿੰਗ ਦੇ ਡਾਇਰੈਕਟਰ ਸੁਪਰਡੈਂਟ ਸਟੀਵ ਗ੍ਰਿਲੀ ਨੇ ਕਿਹਾ ਹੈ ਕਿ ਸ਼ਰਾਬ ਦੀ ਤਰ੍ਹਾਂ ਹਰ ਡਰੱਗ ਲਈ ਇੱਕ ਨਿਰਧਾਰਤ ਸੀਮਾ ਤੈਅ ਕੀਤੀ ਗਈ ਹੈ, ਜਿਸ ਨਾਲ ਤਾਜ਼ਾ ਵਰਤੋਂ ਦੀ ਪਛਾਣ ਹੋ ਸਕੇਗੀ, ਨਾ ਕਿ ਪੁਰਾਣੀ ਵਰਤੋਂ ਜਾਂ ਪੈਸਿਵ ਐਕਸਪੋਜ਼ਰ ਦੀ। ਇਸ ਦੇ ਨਾਲ ਹੀ ਪੁਲਿਸ ਪਹਿਲਾਂ ਦੀ ਤਰ੍ਹਾਂ ਕੰਪਲਸਰੀ ਇੰਪੇਅਰਮੈਂਟ ਟੈਸਟ ਵੀ ਵਰਤਣਾ ਜਾਰੀ ਰੱਖੇਗੀ, ਜਿੱਥੇ ਡਰਾਈਵਰ ਦੇ ਬਿਹੇਵੀਅਰ ਦੇ ਸ਼ੱਕ ਹੋਣ ਤੇ ਉਸ ਦੀ ਜਾਂਚ ਕੀਤੀ ਜਾ ਸਕੇਗੀ। ਗ੍ਰਿਲੀ ਨੇ ਕਿਹਾ ਹੈ ਕਿ ਜਿਨ੍ਹਾਂ ਡਰਾਈਵਰਾਂ ਨੂੰ ਦਵਾਈਆਂ ਲਿਖੀਆਂ ਗਈਆਂ ਹਨ, ਉਹ ਉਹਨਾਂ ਨੂੰ ਆਪਣੇ ਹੈਲਥ ਪ੍ਰੈਕਟੀਸ਼ਨਰ ਦੀ ਸਲਾਹ ਅਨੁਸਾਰ ਹੀ ਲੈਣ ਅਤੇ ਡਰਾਈਵਿੰਗ ਤੋਂ ਪਹਿਲਾਂ ਆਪਣੇ ਉੱਤੇ ਇਸ ਦੇ ਪ੍ਰਭਾਵ ਨੂੰ ਧਿਆਨ ਦੇ ਵਿੱਚ ਰੱਖਣ। ਉਹਨਾਂ ਨੇ ਸਪਸ਼ਟ ਕੀਤਾ ਹੈ ਕਿ ਰੋਡ ਸਾਈਡ ਤੇ ਕੋਈ ਵੀ ਮੈਡੀਕਲ ਨੋਟ ਜਾਂ ਪ੍ਰਿਸਕ੍ਰਿਪਸ਼ਨ ਦਿਖਾ ਕੇ ਡਰੱਗ ਟੈਸਟ ਤੋਂ ਬਚਿਆ ਨਹੀਂ ਜਾ ਸਕੇਗਾ। ਹਾਲਾਂਕਿ ਜੇ ਲੈਬ ਟੈਸਟ ਵਿੱਚ ਪੋਜ਼ਿਟਿਵ ਨਤੀਜਾ ਆਉਂਦਾ ਹੈ, ਤਾਂ ਡਰਾਈਵਰ ਬਾਅਦ ਵਿੱਚ ਮੈਡੀਕਲ ਡਿਫੈਂਸ ਲਈ ਅਪਲਾਈ ਕਰ ਸਕਦੇ ਹਨ। ਜੋ ਡਰਾਈਵਰ ਟੈਸਟ ਤੋਂ ਇਨਕਾਰ ਕਰਦੇ ਹਨ, ਉਹਨਾਂ ਨੂੰ ਚਾਰ ਹਜ਼ਾਰ ਡਾਲਰ ਜੁਰਮਾਨਾ, ਪਚੱਤਰ ਲਾਇਸੈਂਸ ਡੀਮੈਰਿਟ ਪੁਆਇੰਟ ਅਤੇ ਬਾਰਾਂ ਘੰਟਿਆਂ ਲਈ ਡਰਾਈਵ ਕਰਨ ਤੇ ਪਾਬੰਦੀ ਦਾ ਸਾਹਮਣਾ ਕਰਨਾ ਪਵੇਗਾ। ਗ੍ਰੀਲੀ ਨੇ ਕਿਹਾ ਹੈ ਕਿ ਸੁਨੇਹਾ ਸਾਫ਼ ਹੈ, ਨਸ਼ਾ ਕਰਕੇ ਗੱਡੀ ਨਾ ਚਲਾਓ। ਅਸੀਂ ਕਈ ਵਾਰ ਨਸ਼ੇ ਕਾਰਨ ਹੋਈਆਂ ਮੌਤਾਂ ਅਤੇ ਉਹਨਾਂ ਨਾਲ ਜੁੜੇ ਤਬਾਹੀਕਾਰ ਨਤੀਜੇ ਵੇਖੇ ਹਨ। ਜੇ ਤੁਸੀਂ ਨਸ਼ਾ ਕਰਕੇ ਸਟੀਅਰਿੰਗ ਦੇ ਪਿੱਛੇ ਬੈਠੋਗੇ, ਤਾਂ ਤੁਸੀਂ ਫੜੇ ਜਾਓਗੇ।